ਲੁਧਿਆਣਾ ਦੇ DC ਦਫ਼ਤਰ ਨੂੰ RDX ਦੇ ਨਾਲ ਉਡਾਨ ਦੀ ਧਮਕੀ ਮਿਲੀ ਇੱਕ ਈਮੇਲ ਦੇ ਜ਼ਰੀਏ। ਲੁਧਿਆਣਾ ਦੇ DC Himanshu Jain ਨੇ ਇਸ ਪੂਰੇ ਮਾਮਲੇ ਤੇ ਜਾਣਕਾਰੀ ਦਿੱਤੀ ਹੈ। ਈਮੇਲ ਆਈ ਹੈ DC portal ਦੇ ਵਿੱਚ, ਉਸ ਦੇ ਵਿੱਚ ਲਿਖਿਆ ਕਿ ਲੁਧਿਆਣਾ ਦਾ DC ਦਫ਼ਤਰ RDX ਦੇ ਨਾਲ ਉਡਾ ਦਿੱਤਾ ਜਾਵੇਗਾ। ਲੁਧਿਆਣਾ ਦਾ DC ਦਫ਼ਤਰ ਹੈ ਔਰ ਕਈ ਤਰ੍ਹਾਂ ਦੇ ਜਿਹੜੇ ਵਿਭਾਗ ਹੈ, ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਨੇ ਪੂਰੀ ਤਰ੍ਹਾਂ ਜਾਂਚ ਕੀਤੀ ਔਰ ਜਿੰਨੀਆਂ ਵੀ ਜਾਂਚ ਟੀਮਾਂ ਸੀ, ਬੰਬ ਨਿਰੋਧਕ ਦਸਤੇ ਸੀ, ਉਹਨਾਂ ਨੇ DC ਦਫ਼ਤਰ ਦੇ ਪੂਰੀ ਜਾਂਚ ਕਰਨ ਤੋਂ ਬਾਅਦ, ਕਿਉਂਕਿ ਕਈ ਜਿਹੜੇ ਦਫ਼ਤਰ ਹੈ ਉਹ ਖਾਲੀ ਵੀ ਕਰਾਏ ਗਏ ਔਰ ਉਸ ਤੋਂ ਬਾਅਦ ਪੂਰੇ ਵਿਭਾਗਾਂ ਦੀ ਜਾਂਚ ਕੀਤੀ ਗਈ, ਪਰ ਕੁਝ ਇਹੋ ਜਿਹੀ ਚੀਜ਼ ਨਹੀਂ ਮਿਲੀ। ਪਰ ਇੰਨਾ ਜ਼ਰੂਰ ਹੈ ਕਿ ਲੁਧਿਆਣਾ ਦੇ DC ਨੇ ਇਹ ਆਖਿਆ ਕਿ ਜਿਹੜੀ ਈਮੇਲ ਆਈ ਹੈ ਉਸ ਨੂੰ ਸਾਈਬਰ ਦੇ ਜ਼ਰੀਏ ਉਹ ਜਿਹੜਾ ਹੈ ਉਸ ਈਮੇਲ ਨੂੰ ਚੈੱਕ ਕਰਵਾਇਆ ਜਾ ਰਿਹਾ ਹੈ, ਕਿਉਂਕਿ ਈਮੇਲ ਆਈ ਕਿੱਥੋਂ ਹੈ ਇਹ ਵੀ ਸਵਾਲ ਕੀਤਾ ਗਿਆ। ਪਰ ਉਹਨਾਂ ਦਾ ਆਖਣਾ ਹੈ ਕਿ ਜਾਂਚ ਚੱਲ ਰਹੀ ਹੈ, ਜਾਂਚ ਤੋਂ ਬਾਅਦ ਹੀ ਇਸ ਈਮੇਲ ਬਾਰੇ ਦੱਸਿਆ ਜਾਵੇਗਾ। ਪਰ ਜਿਸ ਤਰ੍ਹਾਂ ਦੇ ਨਾਲ ਇਹ ਈਮੇਲ ਆਈ ਹੈ, ਯਾਦ ਹੋਵੇਗਾ ਤੁਹਾਨੂੰ ਕਿ 2021 ਨੂੰ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ RDX ਦੇ ਨਾਲ ਹੀ ਧਮਾਕਾ ਹੋਇਆ ਸੀ। ਉਸ ਵੇਲੇ ਇੱਕ ਦੀ ਮੌਤ ਹੋਈ ਸੀ, ਕਈ ਜ਼ਖਮੀ ਹੋਏ ਸੀ ਔਰ ਜਿਹੜਾ ਕੋਰਟ ਕੰਪਲੈਕਸ ਹੈ DC ਦਫ਼ਤਰ ਦੇ ਪਿਛਲੇ ਪਾਸੇ ਹੀ ਹੈ। ਦੋਨੇ ਵਿਭਾਗ ਥੋੜੀ ਥੋੜੀ ਦੂਰ ਹੈ, ਪਰ ਇਹ ਚਿੰਤਾ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੀ ਈਮੇਲ ਆਣੀ DC ਦਫ਼ਤਰ ਨੂੰ RDX ਦੇ ਨਾਲ ਉਡਾਨ ਦੀ, ਔਰ ਉਹ ਵੀ DC ਦੇ ਪੋਰਟਲ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਕਾਫੀ ਚਿੰਤਾ ਦੀ ਗੱਲ ਹੈ ਔਰ ਜਾਂਚ ਦਾ ਵਿਸ਼ਾ ਵੀ ਹੈ। ਸੋ ਕਈ ਵਿਭਾਗ ਜਦੋਂ ਜਾਂਚ ਕੀਤੀ ਗਈ ਤਾਂ ਖਾਲੀ ਕਰਵਾਏ ਗਏ, ਪਰ ਹੁਣ ਕੰਮ ਬਿਲਕੁਲ ਚੱਲ ਰਿਹਾ, ਕਿਉਂਕਿ ਕਿਸੇ ਦੀ ਸ਼ਰਾਰਤ ਵੀ ਹੋ ਸਕਦੀ ਹੈ, ਇਹ ਵੀ DC ਵੱਲੋਂ ਆਖਿਆ ਗਿਆ। ਪਰ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਈਮੇਲ ਕਿਵੇਂ ਆਈ, ਕਿਹਨੇ ਭੇਜੀ। ਔਰ ਇਹ ਵੀ ਪੁੱਛਿਆ ਗਿਆ ਕਿ ਕਿਸੇ ਅੱਤਵਾਦੀ ਸੰਗਠਨ ਦਾ ਉਸ ਦੇ ਵਿੱਚ ਨਾਮ ਲਿਖਿਆ, ਇਸ ਦਾ ਜਵਾਬ ਲੁਧਿਆਣਾ ਦੇ DC ਨੇ ਨਹੀਂ ਦਿੱਤਾ। DC ਦਾ ਇਹੀ ਆਖਣਾ ਕਿ ਉਸ ਈਮੇਲ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਦੱਸਿਆ ਜਾਏਗਾ ਕਿ ਇਹ ਈਮੇਲ ਕਿਸ ਸਾਈਟ ਤੋਂ ਆਈ ਔਰ ਕਿਸੇ ਦੀ ਸ਼ਰਾਰਤ ਹੈ ਤਾਂ ਨਹੀਂ। ਇਹ ਪੂਰੀ ਤਰ੍ਹਾਂ ਸਾਈਬਰ ਦੀਆਂ ਜਿਹੜੀਆਂ ਟੀਮਾਂ ਨੇ ਉਹ ਜਾਂਚ ਕਰ ਰਹੀਆਂ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.